ਸਰਜੀਤ ਸਿੰਘ ਕਹਿਣ ਲੱਗਿਆ, ਸਾਹੂ ਸਾਹਿਬ ਤੇਰੇ ਘਰ ਰੱਬ ਆਇਆ ਹੋਇਆ, ਮੰਗ ਲੈ ਕੀ ਮੰਗਦਾ। ਕਹਿੰਦਾ ਸੱਚਮੁੱਚ? ਕਹਿੰਦਾ ਹਾਂ। ਉਸੇ ਵੇਲੇ ਆਪਣੀ ਰਾਣੀ ਨੂੰ ਉਹਨੇ ਕਿਹਾ ਵੀ ਇਸ਼ਨਾਨ ਕਰ। ਕੋਟਦੁਆਰ ਦਾ ਰਾਜਾ ਸੀ, 5, 7, 10 ਪਿੰਡਾਂ ਦਾ। ਯੂਪੀ ਦੇ ਅੰਦਰ ਛੋਟੇ ਛੋਟੇ ਰਾਜੇ ਸੀ, ਜ਼ਮੀਨਾਂ ਵੇਚਤੀਆਂ ਹੁਣ ਤਾਂ ਸਭ ਨੇ। ਸੋ ਉਸ ਵੇਲੇ ਉਹ ਇਸ਼ਨਾਨ ਕਰਕੇ ਘਾਹ ਲਿਆ, ਘਾਹ ਲੈ ਕੇ ਗਲ 'ਚ ਪੱਲੇ ਪਾਏ ਤੇ ਮਹਾਰਾਜ ਦੇ ਅੱਗੇ ਚਲੇ ਗਏ। ਆਪ ਸੋਫਾ ਸੈੱਟ ਤੇ ਬੈਠੇ ਨੇ, ਸੰਗਤ ਨਾਲ ਬਚਨ ਹੋ ਰਹੇ ਨੇ ਤੇ ਜਾ ਕੇ ਅੱਗੇ ਖੜ ਗਏ। ਤੇ ਉਸ ਵੇਲੇ ਬੇਨਤੀ ਕਰੀ, ਮਹਾਰਾਜ ਮੁਸਕਰਾ ਕੇ ਦੇਖ ਕੇ ਕਹਿਣ ਲੱਗੇ, ਕੌਣ ਨੇ ਇਹ ਭਾਈ? ਕਹਿਣ ਲੱਗੇ, ਮਹਾਰਾਜ ਇਹ ਕੋਠੀ ਦਾ ਮਾਲਕ ਰਾਜਾ ਰਮੇਸ਼ ਕੁਮਾਰ ਸਾਹੂ ਹੈ। ਕੀ ਗੱਲ ਹੈ ਗੁਰਮੁਖੋ, ਤੁਸੀਂ ਘਾਹ ਹੱਥ ਵਿੱਚ ਲਿਆ ਤੇ ਪੱਲੇ ਗਲ ਵਿੱਚ ਪਾਏ ਨੇ? ਕਹਿੰਦੇ, ਪਾਤਸ਼ਾਹ 25 ਸਾਲ ਪਹਿਲਾਂ ਇੱਕ ਲੜਕੀ ਹੋਈ ਸੀ, ਉਸ ਤੋਂ ਬਾਅਦ ਲੜਕੇ ਦਾ ਮੂੰਹ ਦੇਖਣ ਵਾਸਤੇ ਤਰਸ ਰਹੇ ਹਾਂ, ਕਿਰਪਾ ਕਰੋ। ਮਹਾਰਾਜ ਕਹਿਣ ਲੱਗੇ ਵੀ ਕੀ ਕਰਦੇ ਹੁੰਦੇ ਹੋ? ਪੱਲਾ ਪਾਈ ਖੜੇ ਨੇ ਰਾਜਾ ਵੀ ਤੇ ਰਾਣੀ ਵੀ। ਮਹਾਰਾਜ ਸਾਰਾ ਦੇਖ ਲਿਆ, ਸਾਰ ਤੀਰਥ ਵੀ ਦੇਖ ਲਏ, ਹੋਰ ਸਭ ਕੁਝ ਪੂਜਾ ਵੀ ਕਰਕੇ ਦੇਖ ਲਈ, ਜਾਦੂ ਟੂਣੇ ਵੀ ਕਰਕੇ ਦੇਖ ਲਏ, ਪਰ ਅੱਜ ਤਾਈਂ ਪੁੱਤਰ ਦੇ ਮੁਖ ਦੇਖਣ ਦਾ ਸੁਭਾਗ ਨਹੀਂ ਪ੍ਰਾਪਤ ਹੋਇਆ। ਮਹਾਰਾਜ ਕਹਿੰਦੇ ਜੇ ਕੋਈ ਹੋਰ ਹੈ ਉਹ ਵੀ ਮੁਕਾ ਲੈ। ਮਹਾਰਾਜ ਸਭ ਮੁੱਕ ਗਏ, ਹੁਣ ਕੋਈ ਨਹੀਂ ਰਿਹਾ, ਹੁਣ ਨਹੀਂ ਕੋਈ ਵੀ ਦਰ ਰਿਹਾ, ਸਾਰੇ ਦਰ ਦੇਖ ਲਏ। ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਵਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ। ਦਾ ਪੱਕਾ ਕਰਤਾ ਸੀ ਸਰਜੀਤ ਸਿੰਘ ਨੇ, ਪੱਕਾ ਕਰਤਾ ਸੀ ਵੀ ਖਹਿੜਾ ਨਾ ਛੱਡੀ, ਮੰਗੀ ਜਾਈ। ਸੋ ਉਸ ਵੇਲੇ ਮਹਾਰਾਜ ਕਹਿਣ ਲੱਗੇ, ਕਹਿੰਦੇ ਰਮੇਸ਼ ਕੁਮਾਰ ਦੇਖ ਬਈ ਅਸੀਂ ਤਾਂ ਹੈਗੇ ਗੁਰੂ ਨਾਨਕ ਦੇ, ਤੇ ਗੁਰੂ ਨਾਨਕ ਦੇ ਘਰ ਸਭ ਕੁਛ ਹੈ, ਸਾਚੇ ਸਾਹਿਬਾ ਕਿਆ ਨਹੀਂ ਕਰਦੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਕਹਿੰਦੇ ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਜਾ ਅੱਜ ਤੋਂ ਤੂੰ ਪੂਜਾ ਗੁਰੂ ਨਾਨਕ ਦੀ ਕਰਿਆ ਕਰ। ਜਿੱਥੇ ਤੈਂ ਰੱਖੀਆਂ ਹੋਈਆਂ ਨੇ ਮੂਰਤੀਆਂ, ਉਹਦੀ ਥਾਂ ਤੇ ਗੁਰੂ ਨਾਨਕ ਸਾਹਿਬ ਦੀ ਬੜੀ ਸਾਰੀ ਤਸਵੀਰ ਲਿਆ ਕੇ ਰੱਖ ਲੈ ਤੇ ਪੂਜਾ ਕਰਕੇ ਉਪਾਸਨਾ ਕਰਕੇ ਉਹਨਾਂ ਨੂੰ ਕਿਹਾ ਕਰ, ਪਾਤਸ਼ਾਹ ਆਹ ਝੋਲੀ ਅੱਡੀ ਹੈ ਤੇਰੇ ਅੱਗੇ, ਤੇ ਰਮੇਸ਼ ਕੁਮਾਰ ਸਾਡੀ ਹੋਊਗੀ ardass, ਫਕੀਰ ਦੀ ਹੁੰਦੀ ਹੈ ਦੁਆ, ਤੇ ਤੂੰ ਵੀ ਮੰਗ ਤੇ ਅਸੀਂ ਵੀ ਮੰਗਾਂਗੇ। ਮਹਾਰਾਜ ਨੇ ਕਰਿਆ ਤਾਂ ਤੇਰੇ ਘਰ ਪੁੱਤਰ ਹੋ ਜਾਏਗਾ। 10 ਮਹੀਨਿਆਂ ਬਾਅਦ ਪੁੱਤਰ ਹੋ ਗਿਆ।
ਮੈਂ ਜਦ ਉੱਥੇ ਗਿਆ ਸੀ ਤਾਂ ਉਹ 5 ਸਾਲ ਦਾ ਸੀ, ਉਸ ਵੇਲੇ ਮੈਨੂੰ ਦਿਖਾਇਆ, ਕਹਿੰਦੇ ਪੂਰੀਆਂ ਵੰਡਦਾ ਫਿਰਦਾ ਸੀ। ਸੋ ਇਸ ਤਰ੍ਹਾਂ ਮਹਾਂਪੁਰਸ਼ ਜਿਹੜੇ ਹੁੰਦੇ ਨੇ, ਸੂਰਵੀਰ ਬਚਨ ਕੇ ਬਲੀ, ਬਚਨ ਦੇ ਬਲੀ ਹੁੰਦੇ ਨੇ। ਜੋ ਬਚਨ ਕਰਦਾ। ਇੱਕ ਵਾਰੀ ਪਟਿਆਲੇ ਆਏ ਹੋਏ ਸੀ ਸਾਡੇ ਕੋਲ, ਉੱਥੇ ਇੱਕ ਮੇਰੇ ਮਿੱਤਰ ਸੀ ਸਰਦਾਰ ਸਾਧੂ ਸਿੰਘ, ਉਹਦੇ 5 ਲੜਕੀਆਂ ਹੋ ਗਈਆਂ ਤੇ ਬਾਬੇ ਨੰਦ ਸਿੰਘ ਦਸਹਿਰੀ ਬਾਗ ਵਾਲੇ ਪਟਿਆਲੇ ਵਾਲੇ ਉਹ ਵੀ ਬੈਠੇ ਨੇ ਤੇ ਮਹਾਰਾਜ ਜੀ ਵੀ ਬੈਠੇ ਨੇ। ਪੰਜੇ ਲੜਕੀਆਂ ਲਿਆ ਕੇ ਸਾਹਮਣੇ ਖੜੀਆਂ ਕਰਤੀਆਂ। ਮਹਾਰਾਜ ਦੇਖ ਕੇ ਮੁਸਕਰਾ ਪਏ, ਕਹਿਣ ਲੱਗੇ ਵੀ ਕੀ ਗੱਲ? ਕਹਿੰਦੇ ਜੀ ਆਹ ਜਿਹੜਾ ਤੁਹਾਡਾ ਸੇਵਕ ਹੈ ਸਾਧੂ ਸਿੰਘ, ਇਹ ਕਹਿੰਦਾ ਤਾਂ ਹੈ ਨਹੀਂ ਕਿਸੇ ਨੂੰ, ਮੰਗਦਾ ਨਹੀਂ ਹੈ, ਪਰ ਆਹ ਦੇਖ ਲਓ ਮਹਾਰਾਜ ਨੇ 5 ਲੜਕੀਆਂ ਤਾਂ ਦੇਤੀਆਂ, ਲੜਕਾ ਨਹੀਂ ਹੁਣ ਦਿੱਤਾ। ਮਹਾਰਾਜ ਥੋੜੇ ਗੰਭੀਰ ਹੋਏ, ਕਹਿੰਦੇ ਜਾਓ ਲੜਕਾ ਵੀ ਆਏਗਾ ਤੇ ਗੁਰਸਿੱਖ ਆਏਗਾ। ਉਹ ਲੜਕਾ ਅੱਜ ਕੱਲ੍ਹ ਡਾਕਟਰ ਲੱਗਿਆ ਹੋਇਆ, ਜੈ ਸਿੰਘ ਆ ਉਹਦਾ ਨਾਂ। ਉਹ ਜਦ ਮੈਂ ਬੱਚਾ ਹੁੰਦਾ, ਛੋਟਾ ਹੁੰਦਾ ਦੇਖਿਆ ਸੀ, 5 ਸਾਲ ਦਾ, ਆਸਾ ਦੀ ਵਾਰ ਨਾਲ ਪੜੇ ਸਿੰਘਾਂ ਦੇ। ਮੈਂ ਕਿਹਾ ਆਹ ਤਾਂ ਬੱਚਾ ਸੱਚਮੁੱਚ ਹੀ ਆ ਗਿਆ। 3 ਸਾਲ ਦਾ ਸੀ ਜਦੋਂ ਜਾ ਕੇ ਗੁਰੂ ਦਸਵੇਂ ਪਾਤਸ਼ਾਹ ਦੀ ਤਸਵੀਰ ਨੂੰ ਰੋਜ਼ ਮੱਥਾ ਟੇਕਿਆ ਕਰੇ। ਪਹਿਲਾਂ ਛੋਟਾ ਸੀਗਾ 2 ਸਾਲ ਦਾ, ਜਦ ਬੋਲਣ ਲੱਗਿਆ ਕਹਿਣਾ ਮੈਨੂੰ ਬਾਬਾ ਜੀ ਕੋਲ ਲੈ ਚਲੋ, ਜਾ ਕੇ ਮੱਥਾ ਟੇਕਣਾ। ਸਾਰੀਆਂ ਪੰਜੇ ਬਾਣੀਆਂ ਯਾਦ, ਬੜਾ ਸਿੱਖੀ ਦਾ ਜੀਵਨ ਸੀ ਉਹਦਾ। ਹੁਣ ਨਹੀਂ ਮੈਨੂੰ ਮਿਲਿਆ, ਹੁਣ ਮੈਨੂੰ ਪਤਾ ਨਹੀਂ ਕਿਹਾ ਜਾ ਹੋਵੇ। ਸੂਰਵੀਰ ਬਚਨ ਕੇ ਬਲੀ, ਜਿਸਨੇ ਜੋ ਚੀਜ਼ ਮਹਾਂਪੁਰਸ਼ਾਂ ਤੋਂ ਮੰਗ ਲਈ ਉਸੇ ਵੇਲੇ ਮਿਲ ਜਾਇਆ ਕਰਦੀ। ਆਪਣੇ ਤੁਹਾਡੇ ਯੂਪੀ ਦੇ ਭਾਈ ਬੇਲਾ ਸਿੰਘ ਤੇ ਉਹਨਾਂ ਦਾ ਮੱਖਣ ਸ਼ਾਹ ਲਵਾਣਾ ਫਾਰਮ ਹੈ ਬਿਲਾਸਪੁਰ ਦੇ ਨੇੜੇ। ਉਹ ਆਏ ਵੀ ਸਾਨੂੰ ਮਹਾਰਾਜ ਨਾਲ ਦਰਸ਼ਨ ਕਰਾ ਦਿਓ, ਬਚਨ ਕਰਾ ਦਿਓ। ਬਚਨ ਕਰਾਏ, ਕਹਿੰਦੇ ਕੀ ਗੱਲ ਹੈ ਗੁਰਮੁਖਾ? ਕਹਿੰਦਾ ਮਹਾਰਾਜ ਮੈਂ ਬਚਨ ਲੈਣ ਆਇਆ, ਪਸ਼ੂ ਵੇਚ ਦੇਵਾਂ, ਮੇਰੇ ਕਿੱਲੇ ਤੇ ਕਿੱਡੀ ਉਹ ਮੱਝ ਆ ਜਾਵੇ, 10 ਸੇਰ ਦੁੱਧ ਦਿੰਦੀ ਹੋਵੇ, 15 ਦਿੰਦੀ ਹੋਵੇ, 12 ਦਿੰਦੀ ਹੋਵੇ, 8 ਦਿੰਦੀ ਹੋਵੇ, ਕਹਿੰਦੇ 2 ਦਿਨਾਂ 'ਚ ਸੁੱਕ ਜਾਂਦੀ ਹੈ। ਪਸ਼ੂ ਮਗਰ ਕੋਈ ਨਹੀਂ ਲੱਗਦਾ, ਜਿਹੜੇ ਖੜੇ ਨੇ ਵਾ ਖੜੇ ਨੇ, ਮੱਝ ਨੇ ਹਰੀ ਨਹੀਂ ਹੋਣਾ। ਮਹਾਰਾਜ ਕਹਿੰਦੇ ਐਂ ਕਰ, ਸ਼ਰਾਬ ਪੀਣਾ ਹੁੰਦਾ? ਕਹਿੰਦੇ ਹਾਂ ਜੀ। ਕਹਿੰਦੇ ਸ਼ਰਾਬ ਨਾ ਪੀ, ਸਿੱਖੀ ਚ ਆ ਜਾ, ਜਾਂ ਤੇਰੇ ਪਸ਼ੂਆਂ ਦਾ ਦੁੱਧ ਦਾ ਤੇਰਾ ਕੋਈ ਅੰਤ ਹੀ ਨਹੀਂ ਰਹਿਣਾ। ਅੱਜ ਦੇਖ ਲਓ ਪਰਿਵਾਰ ਸਾਰੇ ਜਾਣਦੇ ਨੇ, ਬੱਚੇ ਵੀ ਬੜੇ ਸੋਹਣੇ ਕੰਮ ਕਰ ਰਹੇ, ਟਰੈਕਟਰ ਲਏ ਹੋਏ ਨੇ, ਪਸ਼ੂ ਬੇਅੰਤ ਨੇ। ਇੱਕ ਨਹੀਂ, ਯੂਪੀ ਦੇ ਅੰਦਰ ਬੇਅੰਤ ਸੰਗਤ। ਜਿੰਨਾ ਯੂਪੀ ਚ ਮਹਾਰਾਜ ਨੇ ਭੰਡਾਰਾ ਖੋਲ੍ਹਿਆ ਇੰਨਾ ਸ਼ਾਇਦ ਹੀ ਕਿਤੇ ਖੋਲ੍ਹਿਆ ਹੋਵੇ। 200 ਪ੍ਰੇਮੀਆਂ ਨੂੰ ਅਸੀਂ ਰੋਜ਼ ਮਿਲਾਉਂਦੇ ਸੀ।
ਗਰੁੱਪ ਬਣਾ ਲੈਣੇ ਤੇ ਲਿਜਾ ਕੇ ਬਿਮਾਰਾਂ ਨੂੰ ਇੱਕੋ ਹੀ ਬਚਨ ਕਰ ਦੇਣਾ, ਜਾਓ ਠੀਕ ਹੋ ਜਾਓਗੇ, ਸਾਰੇ ਹੀ ਠੀਕ ਹੋ ਜਾਂਦੇ ਸੀ, ਕੋਈ ਨਹੀਂ ਸੀ ਰਿਹਾ। ਇੱਕ ਦਿਨ ਇੱਕ ਬਹੁਤ ਵੱਡਾ ਬਿਮਾਰ ਲਿਆਂਦਾ, ਨਰਾਇਣ ਸਿੰਘ ਸੀਗਾ ਉਹਦਾ ਨਾਮ। ਉਹ ਲਿਆਂਦਾ, ਬੀਬੀ ਨਾਲ ਆ ਗਈ। ਮਹਾਰਾਜ ਕਹਿੰਦੇ ਭਾਈ ਪ੍ਰਸ਼ਾਦ ਦੇ ਦਿਓ ਇਹਨੂੰ। ਮੈਂ ਪ੍ਰਸ਼ਾਦ ਨੂੰ ਮਹਾਰਾਜ ਦਾ ਹੱਥ ਛੁਆਇਆ, ਮੈਂ ਕਿਹਾ ਬੀਬੀ ਘਰ ਜਾ ਕੇ ਦੇ ਦੀ, ਬਚਨ ਤਾਂ ਕੋਈ ਕਰਦੇ ਨਹੀਂ, ਮਹਾਂਪੁਰਸ਼ ਪ੍ਰਸ਼ਾਦ ਦੇ ਦੀ। ਪ੍ਰਸ਼ਾਦ ਦਿੱਤਾ, ਪ੍ਰਸ਼ਾਦ ਛਕਦੀ ਸਾਰੇ ਪ੍ਰਾਣ ਛੱਡ ਦਿੱਤੇ। 6-7 ਮਹੀਨੇ ਦਾ ਬਹੁਤ ਦੁੱਖ ਪਾ ਰਿਹਾ ਸੀ। ਸੋ ਇਸ ਤਰ੍ਹਾਂ ਦੇ ਨਾਲ ਬੇਅੰਤ ਬੇਅੰਤ ਮਿਸਾਲਾਂ ਨੇ। ਕਾਸ਼ੀਪੁਰ ਦੀਵਾਨ ਲੱਗੇ ਹੋਏ। ਇੱਕ ਬੀਬੀ ਉੱਥੇ, ਇਹ ਬੀਬੀਆਂ ਬੜੀਆਂ ਪ੍ਰੇਮਣਾਂ ਨੇ, ਜਦੋਂ ਦੁੱਧ ਦਾ ਸਾਡਾ ਰੱਖਿਆ ਹੁੰਦਾ ਢੋਲ ਜਿਹਾ, ਉਹਦੇ 'ਚ ਲਿਆ ਲਿਆ ਪਾਈ ਜਾਂਦੇ ਹੁੰਦੇ, ਫਿਰ ਲੰਗਰ 'ਚ ਲਿਆ ਕੇ ਵਰਤਦੇ ਸੀ। ਲੰਗਰ ਕੋਈ ਕਾਫੀ ਦੂਰ ਸੀ ਬਾਹਰ ਕੋਠੀ 'ਚ, ਤੇ ਉਹਦੇ ਮਨ 'ਚੋਂ ਖੜੀ ਦੇਖੀ ਜਾਂਦੀ ਹੈ, ਨਾਲ ਕਹਿਣ ਲੱਗੀ ਵੀ ਹੇ ਸੱਚੇ ਪਾਤਸ਼ਾਹ, ਜੇ ਮੇਰੇ ਘਰ ਅੱਜ ਦੁੱਧ ਹੁੰਦਾ ਤਾਂ ਮੈਂ ਵੀ ਲਿਆਉਂਦੀ, ਤਾਂ ਇਹ ਕੀ ਕਰਿਆ, ਮੇਰੀਆਂ ਸਾਰੀਆਂ ਹੀ ਮੱਝਾਂ ਦੁੱਧ ਦੇਣ ਤੋਂ ਹਟ ਗਈਆਂ। ਤੇ ਜਦੋਂ ਘਰ ਗਈ, ਨੌਕਰ ਕਹਿਣ ਲੱਗੇ, ਕਹਿੰਦੇ ਬੀਬੀ ਜੀ ਮੱਝਾਂ ਬੋਲੀ ਜਾਂਦੀਆਂ, ਪਤਾ ਨਹੀਂ ਕੀ ਗੱਲ ਹੈ। ਜਾਂ ਜਾ ਕੇ ਦੇਖਿਆ, ਕਹਿੰਦੇ ਵੀ ਬਾਲਟੀ ਲਿਆਓ। ਬਾਲਟੀ ਲਿਆਂਦੀ, ਤਿੰਨਾਂ ਹੀ ਮੱਝਾਂ ਨੇ ਜਿਹੜੀਆਂ ਬੰਦ ਹੋ ਚੁੱਕੀਆਂ ਸੀ ਦੁੱਧ ਦੁਬਾਰਾ ਦੇਤਾ, ਕਈ ਕਈ ਦਿਨ ਦਾ ਗੈਪ ਪੈਣ ਤੋਂ ਬਾਅਦ। ਦੂਸਰੇ ਦਿਨ ਦੁੱਧ ਲੈ ਕੇ ਆਈ, ਮੈਨੂੰ ਕਹਿੰਦੇ ਅਨਾਉਂਸ ਕਰ ਦਿਓ ਦੀਵਾਨ 'ਚ। ਮੈਂ ਕਿਹਾ ਮਹਾਰਾਜ ਜੀ ਨੇ ਕਰ ਨਹੀਂ ਦੇਣਾ, ਨਾਰਾਜ਼ ਹੋ ਜਾਣਗੇ ਮੇਰੇ ਤੇ ਹੀ, ਵੀ ਤੂੰ ਇਹ ਚੀਪ ਪਬਲਿਸਿਟੀ ਦੇ ਵਿੱਚ ਕੀ ਪਿਆ ਹੋਇਆ, ਸੰਤ ਤਾਂ ਚਾਹੇ ਕੁਛ ਕਰ ਦੇਣ। ਮੈਂ ਚੁੱਪ ਕਰ ਰਿਹਾ। ਤੇ ਉੱਥੇ ਹਰਚਰਨ ਸਿੰਘ ਸੀਗਾ ਕਾਸ਼ੀਪੁਰ। ਜਦੋਂ ਅਸੀਂ ਗੱਡੀ ਚੜ੍ਹਦੇ ਸੀ ਉਹਨੇ ਸੰਗਤ 'ਚ ਦੱਸਣਾ ਸ਼ੁਰੂ ਕਰ ਦਿੱਤਾ। ਦੂਸਰੇ ਦਿਨ ਮੈਂ ਬੀਬੀ ਨੂੰ ਮਿਲਿਆ, ਮੈਂ ਕਿਹਾ ਬੀਬੀ ਕੀ ਗੱਲ ਹੋਈ, ਸਾਰੀ ਗੱਲ ਦੱਸੀ। ਕਹਿੰਦੀ ਮੈਂ ਤਾਂ ਹੈਰਾਨ ਆ, ਕਹਿੰਦੀ ਅੱਜ ਮੈਂ ਦੁੱਧ ਲੈ ਕੇ ਆਇਆ ਬਾਲਟੀ ਭਰ ਕੇ, ਮੇਰੀਆਂ ਮੱਝਾਂ ਫੇਰ ਦੁਬਾਰਾ ਦੁੱਧ ਦੇਣ ਲੱਗ ਗਈਆਂ। ਸੋ ਇਹ ਸੂਰਵੀਰ ਬਚਨ ਕੇ ਬਲੀ ਹੁੰਦੇ ਨੇ, ਐ ਨਹੀਂ ਗੱਲ ਕਰਤੀ ਤੇ ਪਾਸੇ ਚਲੀ ਗਈ। ਤਾਂ ਕਾ ਸੰਗ ਬਾਛੇ ਸੁਰਦੇਵ, ਅਮੋਘ ਦਰਸ ਸਫਲ ਜਾ ਕੀਸੇ। ਦੇਵਤੇ ਬੈਠ ਕੇ ਦਰਸ਼ਨ ਚਾਹੁੰਦੇ ਨੇ। ਜਿੱਥੇ ਸੰਤਾਂ ਦਾ ਦੀਵਾਨ ਹੋਏਗਾ ਉੱਥੇ ਕੁਰਬਲ ਕੁਰਬਲ ਨਹੀਂ ਹੁੰਦੀ, ਕਿਉਂਕਿ ਵਿੱਚ ਦੇਵਤੇ ਬੈਠੇ ਹੁੰਦੇ ਨੇ ਆ ਕੇ। ਬ੍ਰਹਮਾ, ਵਿਸ਼ਨੂੰ, ਮਹੇਸ਼ ਮੁੱਖ ਦੇਵਤੇ ਬਹਿੰਦੇ ਨੇ, ਕਿਉਂਕਿ ਲੋਚਦੇ ਫਿਰਦੇ ਨੇ। ਐਂ ਪੜ੍ਹ ਲਓ। ਸ਼ਿਵ ਜੀ ਲੋਚਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ। ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ।